ਲੁਧਿਆਣਾ ਦੇ ਭਾਰਤ ਨਗਰ ਚੌਂਕ ਨੇੜੇ ਇੱਕ ਹੋਜਰੀ ਗੋਦਾਮ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਗੋਦਾਮ ਦੇ ਉੱਪਰ ਮਾਲਕ ਦਾ ਘਰ ਹੈ। ਅੱਗ ਲੱਗਣ ਕਾਰਨ ਇਸ ਘਰ ਵਿੱਚ ਮੌਜੂਦ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ ਹੈ। ਜਦਕਿ ਇੱਕ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਿਸ ਦੀ ਉਮਰ ਕਰੀਬ 17 ਸਾਲ ਹੈ। ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਅੱਗ ਅੱਜ ਸਵੇਰੇ ਕਰੀਬ 8:30 ਵਜੇ ਲੱਗੀ ਹੈ। ਫਾਇਰ ਬ੍ਰਿਗੇਡ ਨੂੰ ਤੁਰੰਤ ਹੀ ਸੂਚਿਤ ਕੀਤਾ ਗਿਆ ਹੈ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤਾਂ ਹੌਜਰੀ ਤੇ ਗੋਦਾਮ ਵਿੱਚ ਅੱਗ ਲੱਗਣ ਕਾਰਨ ਉੱਪਰ ਬਣੇ ਘਰ ਵਿੱਚ ਮੌਜੂਦ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ ਹੈ 17 ਸਾਲਾਂ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਇਲਾਜ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇਸ ਸਬੰਧ ਵਿੱਚ ਕਮਲਪ੍ਰੀਤ ਸਿੰਘ ਏਡੀਸੀਪੀ ਜ਼ੋਨ 3 ਲੁਧਿਆਣਾ ਸਬ ਫਾਇਰ ਆਫਿਸਰ ਦੀਪਕ ਕੁਮਾਰ ਇਲਾਕਾ ਕਾਉਂਸਲਰ ਰੁਚੀ ਗੁਲਾਟੀ ਅਤੇ ਭਾਜਪਾ ਆਗੂ ਜੀਵਨ ਗੁਪਤਾ ਨੇ ਕੀ ਕੁਝ ਕਿਹਾ ਤੁਹਾਡੇ ਨਾਲ ਵੀ ਮੈਂ ਆਪਣਾਂ ਜੀ ਸ੍ਰੀਮੰਤ ਜੀ ਕਾਲਾ ਗਦਾਮ ਸੀ ਕਿਦਾ ਗਦਾਮ ਸੀ ਤੇ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ ਭਾਈਆਂ ਜੀ ਦਾ ਸਾਹਮਣੇ ਸਟਾਰ ਇਲੈਕਟ੍ਰੋਇਡ ਉੱਤੇ ਮੇਰਾ ਸ਼ੋਰੂਮ ਹੈ ਮੇਰਾ ਗਡੌਲ ਸਿੰਘ ਅੱਛਾ ਅੱਛਾ ਆਪਾਂ ਅੱਛਾ ਜੀ ਕੀਤਾ ਇਹ ਦਵਾਚਾ ਅੰਗੇ ਫਾਂ ਮੋਤਰੀਆ ਸਾਡੇ ਇੱਕ ਸੱਤ ਕੋਣ ਆ ਕੇ ਹੋਣ ਹੈ ਜੀ ਤੁਹਾਡੇ ਘਰ ਤੋਂ ਕਮਾ ਨਿਕਲ ਗਿਆ ਅਸੀਂ ਆ ਪਹੁੰਚਦੇ ਪਹੁੰਚ ਸਾਡੇ ਕਾਫੀ ਹੱਥ ਦੇ ਕਾਬੂ ਸੀ ਜਿਹੜਾ ਅਸੀਂ ਫਾਈਰ ਬ੍ਰਿਗੇਡ ਭਾਈ ਗਏ 15 ਮੀਟਰ ਤੱਕ ਆ ਗਏ ਅਸੀਂ ਨਾਲ ਦੇ ਆ ਕੇ ਕਾਬੂ ਪਾਇਆ ਪਰ ਫੇਰ ਵੀ ਤੁਹਾਡਾ ਇੰਨਾ ਵੀ ਸੌਗੀ ਸਾਰਾ ਸੀ ਕੀ ਸੋਚਿਆ ਹਜੇ ਸਟਾਕ ਲੈ ਉਸ ਸੌਕ ਸੋਚਿਆ ਤੇ ਫੇ ਵਧੀਆ ਦੀਵਾਲੀ ਲਾਵਾਂਗੇ ਉਹ ਵੀ ਦੀਵਾਲੀ ਲਾਵਾਂਗੇ ਆ ਕੀ ਚਲੋ ਪਹਿਲਾਂ ਨਰਾਤਾ ਵਾ ਜੋ ਮਾਤਾ ਮਾਨੀ ਨੂੰ ਬਜੂੜ ਹੋਵੇ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਕਿ ਫਿਰ ਮੇਰਾ ਚਲਦਾ ਉਹ ਡਿਸਟ੍ਰੀਬਿਊਟਰ ਦੇ ਸਾਕੇ ਉਹਨਾਂ ਨਾਲ ਆਪਣੇ ਬਾ ਮੰਤਰੀ ਜਾਂਦੇ ਨੇ ਖਿੰੜ ਜਾਂਦੀ ਹੈ ਸਰੋਧਾਰ ਸਿੰਘ ਪਧਾਰ ਸਿੰਘ 25% ਅਧਾਰੀ ਹੁੰਦਾ ਆ ਕੀ ਦੇਖੋ ਕਿੰਨਾ ਕੰਨੈਕਸ਼ਨ ਇਹ ਕੋਈ ਏਕ ਵੀ ਲਾਦੇ ਹੁਣ ਕਿੰਨਾ ਕੇ ਸੜਿਆ ਹੈਗਾ ਜੀ ਮੇਰੇ ਨਾਲ ਕਾਫੀ ਨਿਸ਼ਾਨਾ ਤਵੇ ਇਹ ਤਾਂ ਆਖੀ ਨਿਸ਼ਾਨ ਕੋਈ ਨਹੀਂ ਬਚਿਆਗਾ ਸਭ ਸੜ ਗਿਆ ਸਾਰਾ ਗਡਾਉਨ ਜੀ ਸਾਰਾ ਗਡਾਉਨ ਕੀ ਕੁਛ ਪਿਆ ਮੇਰੇ ਸੀਸੀ ਅਲੜੀਆਂ ਸੀ ਗੱਲ ਜੀ ਇਜਮ ਵਾਟੇਸ਼ ਨਾ ਯੂਜ਼ਰ ਵੀ ਪਰ ਜਾਨੀ ਨੁਕਸਾਨ ਨਹੀਂ ਜਾਨ ਇਨਸਾਨ ਵੀ ਹੈ ਡੌਨਟ ਸਰ ਸਰ ਬਹੁਤ ਸਰ ਪਰ ਨੁਕਸਾਨ ਸਾਰਾ ਸਾੜ ਕੇ ਤੁਹਾਨੂੰ ਇੱਕ ਕਰ ਦੇ ਕੋਸ਼ਿ ਵੀ ਨਹੀਂ ਬਚਿਆ ਮੈਂ ਨੀਰੇਸ਼ ਸ਼ਰਮਾ ਫਾਇਰ ਆਫਸਰ ਨਗਰ ਨਿਗਮ ਬਟਾਲਾ ਤੋਂ ਸਾਨੂੰ ਐ 7:45 ਮਿੰਟ ਦੇ ਆਸ-ਪਾਸ ਹੀ ਗੱਡੀ ਆ ਫਾਇਰ ਕਾਲ ਮਿਲੀ ਤੁਰੰਤ 5 ਮਿੰਟ ਦੇ ਜਿਹੜੀਆਂ ਗੱਡੀਆਂ ਡਾਊਨ ਆਟ ਹੋਈਆਂ ਇਹ 7:50 ਤੇ 20 ਦੇ ਫਿਕੀਆਂ ਦੇ ਦੋਨੇ ਬੋਚ ਨੇ ਗਲੀ ਚੱਕਰੀ ਸੀਗੀ ਉਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅਸਰ ਗੱਦੀ ਆ ਚੁੱਕੀ ਪਾਈਪਾਂ ਸਾਥ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜਿਆਦਾ ਸੀ ਅੱਗ ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਐ ਤੇ ਸ਼ਟਰ ਪਾੜ ਕੇ ਇਹਨਾਂ ਨੂੰ ਕੰਟਰੋਲ ਕੀਤਾ ਕਿੰਨਾ ਗਰਸ਼ਕੀ ਸੀ ਇਹ ਗਦਾਂ ਸੀ ਉਹਦੇ ਵਿੱਚ ਸਰ ਅੰਦਰ ਪੀਸੀ ਵੀ ਸੀਗੇ ਵੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਖਟਰੇ ਸੀਗੇ ਜਿਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦ ਜਿਨਾ ਕਿੰਨੇ ਕੁ ਬਲਾਸਟ ਗਿੰਤੀ ਕੋਈ ਨਹੀਂ ਸਰ ਇਹ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸਰੋਦੀ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਪੁੱਛ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜਦਾ ਫੈਲਦੀ ਕਿੰਨਾ ਕੁ ਰੁਸ਼ਕ ਕਿਸ ਤੱਕ ਆਪੀ ਸੀਗਾ ਜੀ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਲੇ ਸਰ ਐਨਾਲਿਸਿਸ ਕਰਾਂਗੇ ਦੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਮਾਨ ਇਹਦਾ ਜਿਹੜਾ ਖਾਲੀ ਅਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਣੀ ਉਸਤਾਂ ਨਹੀਂ ਜਾਣੀ ਕੋਈ ਮਾਲੀ ਨੁਕਸਾਨ ਕਿੰਨੀ ਲੱਗਣੀ ਵਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਆ ਅਰਗਟੀਆਂ ਮਲਟੀਪਰਪਲ ਉਹ ਟਰਨ ਆਉਟ ਉਹਦੀ 4 4 5 5 ਵਾਰੀ ਹੋਈ ਉਹਨਾਂ ਜਿਹੜੇ ਉਹਨਾਂ ਗੱਡੀਆਂ ਨੇ ਕਿੱਕਣ ਵਾਲੇ 20 20 ਗੱਡੀਆਂ ਦਾ ਮੇਰ ਪਾਉਂਦੇ ਹਨ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਜਿਹੜਾ ਫੋਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅਗ ਸਿੱਧੀ ਉਹਨਾਂ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਵਰਤਿਆ ਹਾਂ ਨਾ ਉਹਦੇ ਕੰਟਰੋਲ ਤੋਂ ਨੂੰ ਪਹੁੰਚ ਆਇਆ ਸੀਗਾ ਕਿ ਇਸ ਤਰ੍ਹਾਂ ਉੱਥਾਰੇ ਪਿੰਡ ਦੇ ਸਾਹਮਣੇ ਜਿਹੜੀ ਆ ਕੋਈ ਸ਼ਾਪ ਐ ਕੋਈ ਗਦਾਮ ਐ ਉਹਦੇ ਵਿੱਚ ਅੱਗ ਲੱਗੀ ਐ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹੀ ਦੁਕਾਨ ਜਿਹੜੀ ਐ ਉਹ ਐ ਸਿੰਬਲ ਟਾਉਂ ਭਾਈਆਂ ਦੀ ਹੱਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ तकरीबन ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦੇ ਦਸਨ ਮਤੌਬ ਕੀ ਅੱਗੇ 11 ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹ ਦੀ ਕੋ ਗੱਲ ਕੋ ਕਾਰਵਾਈ ਜ਼ਰੂਰੀ ਹੈ ਕਿੰਨਾ ਗੰਭੀਰ ਲੱਗਦਾ ਨੁਕਸਾਨ ਇਹ ਬਿੱਲਾਂ ਤਾਂ ਉਹ ਦੇਖਣਾ ਪੈਣਾ ਜੀ ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋਈ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ